ਹਾਂਜੀ ਭਾਂਜੀ ਕੀ ਨਾਮ ਹੈ ਦਵਿੰਦਰ ਕੋਰ ਕਿਹੜਾ ਪਿੰਡ ਹੈ ਕਮਾਲਪੁਰ ਇਹ ਜਿਹੜੀ ਲੜਾਈ ਹੋਈ ਹੈ ਤੁਹਾਡੇ ਪਤੀ ਨਾਲ ਕੀ ਸਾਰਾ ਮੈਟਰ ਹੈ ਮੈਟਰ ਹੈ ਵੀ ਆਣ ਕੇ ਘਰ ਪਹੇਗੇ ਦਾਤਰਾ ਦੀ ਨਾਦਾਰਵਾਦ ਕਰਤੀ ਜੀ ਤੇ ਮੁੜ ਕੇ ਵੀ ਮੇਰੇ ਬੱਚੇ ਨੇ ਆਣ ਕੇ ਤੇ ਫੜਿਆ ਜੀ ਹਾਂਜੀ ਕਿੰਨਾ ਚਿਰ ਹੋ ਗਿਆ ਲੜਾਈ ਹੋਈ ਹਾਂਜੀ ਕਿੰਨਾ ਚਿਰ ਹੋ ਗਿਆ ਲੜਾਈ ਹੋਈ ਹਾਂ ਲੜਾਈ ਹੋਈ ਨੂੰ 22 ਤਰੀਕ ਦੀ ਜੀ ਤੇ ਮੁੜ ਕੇ ਪੇਤਰਾ ਮੇਰੇ ਜੇਠਾ ਦੇ ਮੁੰਡੇ ਆ ਤੇ ਉਹਨਾਂ ਆਣ ਕੇ ਛਡਾਇਆ ਪੰਜੀ ਦੱਸਿਆ ਜਾ ਰਿਹਾ ਵਾ ਕਿ ਐਫਆਰ ਹੋ ਗਈ ਆ ਪਰ ਅਜੇ ਤੱਕ ਕੋਈ ਰੈਸਟ ਨਹੀਂ ਹੋਈ ਤੇ ਕੋਈ ਰੈਸਟ ਨਹੀਂ ਹੋਈ ਤੇ ਜੇ ਕੋਈ ਮਨਾਹ ਕਰਦੇ ਆ ਕੱਲ੍ਹ ਇਹ ਲੜਾਈ ਹੋਈ ਤੇ ਇਹਨਾਂ ਕਹਿਆ ਪੀ ਅਸੀਂ ਗੁੱਟ ਵੱਡ ਕੇ ਤਾਂ ਫੇਰ ਪੇਸ਼ ਹੋਣ ਕੀ ਦਾ ਗੁੱਟ ਵੱਡਣਗੇ ਇਹ ਪੀ ਸਾਡੇ ਕਾਕਿਆਂ ਦਾ ਕਿੰਨੇ ਨੇ ਕਿਹਾ ਕਿ ਗੁੱਟ ਵੱਡਦੇ ਹਾਂਜੀ ਉਹਨਾਂ ਦੇ ਕਰ ਦਿੰਗਾ ਇਹਨਾਂ ਦੇ ਕਰ ਦਿੰਦੀ ਉਹ ਸੇਮੇ ਦੇ ਠੀਕ ਹੈ ਜੀ ਹਾਂਜੀ ਜਿੰਨਾ ਨਾ ਕਲੇ ਹੋਈ ਉਹ ਆ ਤੇ ਫਿਰ ਉਹਨਾਂ ਇਹ ਤਮਕਾ ਦੇਣ ਦੇ ਵੀ ਅਸੀਂ ਵੀ ਧਾਰਦਵਾ ਤਾਂ ਅਸੀਂ ਕਰਨੀ ਹੈ ਜੀ ਜੀ ਫਿਰ ਪੇਸ਼ ਹੋਣਾ ਹੈ ਫਿਰ ਪੇਸ਼ ਅਸੀਂ ਹੋਵਾਂਗੇ ਕੀ ਸਰਕਾਰ ਕੋ ਮੰਗ ਕਰਦੇ ਜੀ ਮੰਗਾ ਹੀ ਇਹੋ ਕਰਦੇ ਵੀ ਗਿਰਫਤਾਰ ਕੀਤੇ ਜਾਣ ਜੀ ਤੇ ਜੇ ਨਹੀਂ ਕਰਦੇ ਤੇ ਇਹ ਜ਼ਿੰਮੇਵਾਰ ਪਿੰਡ ਦੇ ਮੋਤਵਾਰ ਤੇ ਚੌਕੀ ਨਿਚਾਰਦੇ ਜੀ ਜੇ ਕੋਈ ਜਾਨੀ ਨੁਕਸਾਨ ਹੋ ਜਾਂਦਾ ਹੈ ਹਾਂਜੀ ਰਾਹ ਗਲੀ ਵੀ ਸਾਡਾ ਕੰਮ ਧੰਦੇ ਜਾਣ ਨਿਸ਼ਕਾਨ ਹੋ ਜੇ ਤੇ ਇਹ ਜ਼ਿੰਮੇਵਾਰ ਹੈ ਸਾਰੇ ਮੇਨ ਕਾਰਨ ਕੀ ਹੈ ਕਿ ਪੁਲਿਸ ਅਰੈਸਟ ਕਿਉਂ ਨਹੀਂ ਪਾਰੇ ਰਹਿਤੋਂ ਨੇ ਇਹ ਤਰ੍ਹਾਂ ਕਰ ਆ ਕਰ ਪੀਓ ਪੀ ਉਧਰ ਪੈਸੇ ਖਾਈ ਜਾਂਦੇ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਕਰਨਦੇ ਠੀਕ ਹੈ ਹਾਂਜੀ ਵੀਰ ਜੀ ਕੀ ਨਾਂ ਜੀ ਵੀਰ ਜੀ ਮੇਰਾ ਨਾਮ ਪ੍ਰੇਮ ਸਿੰਘ ਕਿਹੜਾ ਪਿੰਡ ਹੈ ਪਿੰਡ ਕਮਾਲਪੁਰ ਜੀ ਅੱਜ ਪ੍ਰੈਸ মিডিਆ ਦੇ ਸਾਹਮਣੇ ਆਏ ਕੀ ਕਰਨੇ ਕਾਰਨ ਸਰ ਮੇਰੇ ਤੇ ਤਿੱਖੇ ਹਥਿਆਰਾਂ ਦੇ ਨਾਲ ਵਾਰ ਦਾਤ ਕੀਤੀ ਗਈ ਆ ਮੇਰੇ ਘਰੇ ਆਣ ਕੇ ਰੋਟੀ ਖਾਣ ਆਇਆ ਸੀ ਕਿਦੋਂ ਵਾਰਦਾਤ ਹੋਈ ਵਾਰਦਾਤ ਸਰ 22 ਤਰੀਕ ਨੂੰ ਹੋਈ ਆ ਜਿਹੜੀ ਵਾਰਦਾਤ ਹੈ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਉੱਤੇ ਕੀਤੀ ਪਹਿਲਾਂ ਤਾਂ ਪੁਲਿਸ ਵੱਲੋਂ ਕਾਰਵਾਈ ਕੋਈ ਨਹੀਂ ਕੀਤੀ ਗਈ ਮੁੜ ਕੇ ਪਹਿਲਾਂ ਐਮਐਲਏ ਦਾ ਪ੍ਰੈਸ਼ਰ ਹੀ ਲਾਲਪੁਰੀਏ ਦਾ ਠੀਕ ਹੈ ਜੀ ਮੁੜ ਕੇ ਚਲੋ ਅਸੀਂ ਕੋਰਟ ਵੱਲੋਂ ਗੈਲੋ ਜਾਂ ਕਿਸੇ ਵੀ ਤਰੀਕੇ ਨਾਲ ਅਸੀਂ ਪਰਚਾ ਦਰਜ ਕਰਵਾਇਆ ਗਿਆ ਕੀ ਨੰਬਰ ਹੈ ਐਫਆਰ ਵਿੱਚ ਪਰਚੇ 207 ਨੰਬਰ ਜੀ ਐਫਆਰ ਆਈ ਦਾ ਐਫਆਰ ਕਦੋਂ ਹੋਈ ਹੈ ਜੀ ਇਹ ਜੀ ਪਹਿਲੀ ਤਰੀਕ ਨੂੰ ਹੋਈ ਜੀ ਹੁਣ ਤੱਕ ਕੋਈ ਰੈਸਟ ਪਾਈ ਗਈ ਨਹੀਂ ਸਰ ਜੀ ਨਹੀਂ ਪਾਈ ਗਈ ਕੀ ਕਾਰਨ ਲੱਗਦਾ ਤੁਹਾਨੂੰ ਨਾ ਰੈਸਟ ਪਾਉਣ ਦਾ ਸਾਨੂੰ ਜੀ ਇਹ ਕਾਰਨ ਲੱਗਦਾ ਕਿ ਦਲਬਾਗ ਸਿੰਘ ਆ ਜਿਹੜਾ ਚੌਂਕੀ ਇਨਚਾਰਜ ਇਹ ਜੀ ਉਧਰੋਂ ਕੋਈ ਰਿਸ਼ਵਤ ਲੈਂਦਾ ਹੋਵੇ ਜਾਂ ਕੁਝ ਕਰਦਾ ਹੋਵੇ ਇਹਦੇ ਬਾਰੇ ਹੁਣ ਅਸੀਂ ਅੱਖੀਂ ਤੇ ਕੁਝ ਵੇਖਿਆ ਨਹੀਂ ਪਰ ਪਹਿਲਾਂ ਦੇ ਲਾਲਪੁਰੀਆ ਦੇ ਦਬਾਅ ਦੇ ਵਿੱਚ ਇਹਨੂੰ ਕਿਹਾ ਗਿਆ ਕਿ ਮੈਂ ਚੌਂਕੀ ਇਨਚਾਰਜ ਨੂੰ ਕਿਹਾ ਗਿਆ ਸੀ ਕਿ ਇਹਨਾਂ ਦਾ ਰਾਜੀਨਾਮਾ ਕਰਵਾ ਦਿਓ ਐਮਐਲਏ ਨੇ ਕਿਹਾ ਤੇ ਇਹਨਾਂ ਨੂੰ ਕਿਹਾ ਸੀ ਕਿ ਇਹਨਾਂ ਦਾ ਰਾਜੀਨਾਮਾ ਕਰਵਾਇਆ ਜਾਵੇ ਸਰ ਮੈਂ ਰਾਜੀ ਨਵਾ ਕਿ ਤਰ੍ਹਾਂ ਕਰਨਾ ਮੇਰਾ ਕੋਈ ਬੰਦਾ ਜਿਹੜੇ ਮੇਰੇ ਵਿਰੁੱਧ ਧੇਰੇ ਉਹਨਾਂ ਦਾ ਕੋਈ ਬੰਦਾ ਰੱਸ਼ਟ ਨਹੀਂ ਕੀਤਾ ਅਜੇ ਤੱਕ ਚੌਂਕੀ ਨੇ ਚਾਰਜ ਨਹੀਂ ਉਲਟਾ ਮੇਰੇ ਤੇ ਪ੍ਰੈਸ਼ਰ ਪਾਉਂਦਾ ਵੀ ਰਾਜੀ ਨਵਾ ਕਰਲਾ ਮੈਂ ਕਾਹਦਾ ਰਾਜੀ ਨਵਾ ਸਰ ਕਰਾਂ ਇਹਨਾਂ ਨੂੰ ਦਬਾਅ ਪਾਇਆ ਹੈ ਜਿਹੜਾ ਸਰਕਾਰ ਵੱਲੋਂ ਤੁਸੀਂ ਕਹਿੰਦੇ ਜੇ ਐਮ ਐਲ ਏ ਦਾ ਤੁਸੀਂ ਨਾਂ ਲੈ ਰਹੇ ਜੇ ਹਾਂ ਜੀ ਗੰਗਲਾਲ ਫਲਾਦਾ ਹਾਂ ਜੀ ਮੇਨ ਕਾਰਨ ਕੀ ਹੈ ਕਿ ਉਹ ਕਿਉਂ ਪਾ ਰਹੇ ਜੇ ਜਿਹੜੇ ਤੁਹਾਡੇ ਐਂਟੀਓ ਉਹਨਾਂ ਦੇ ਕੁਝ ਰਿਸ਼ਤੇਦਾਰੀ ਚੋਂ ਆਏ ਜਾਂ ਉਹਨਾਂ ਦੇ ਕੁਝ ਨਜ਼ਦੀਕੀ ਨੇ ਕਿ ਜਾਂ ਪਾਰਟੀ ਵਰਕਰ ਨਹੀਂ ਕੋਈ ਪਾਰਟੀ ਵਰਕਰ ਆ ਜੀ ਮਜੂਦਾ ਮੈਂਬਰ ਆ ਜੀ ਉਹਦਾ ਆਮ ਪਾਰਟੀ ਦਾ ਹੈ ਹਾਂ ਜੀ ਤੇ ਟੋਂਡੇ ਪਿੰਡ ਦੇ ਵਿੱਚੋਂ ਕੋਈ ਤੁਹਾਡੇ ਨਾਲ ਕੋਈ ਤੁਰਦਾ ਹੋਵੇ ਮੋਤਬਾਰ ਸੱਜਣ ਕੋਈ ਭੈਣ ਭਰਾ ਹਾਂਜੀ ਮੋਤਬਾਰ ਸੱਜਣ ਜਿਹੜੇ ਮੇਰੀ ਪਾਰਟੀ ਦੇ ਆ ਜੀ ਉਹ ਤੁਰਦੇ ਆ ਐਫ ਆਰ ਤੋਂ ਬਾਅਦ ਕੋਈ ਚੌਂਕੀਨ ਚਾਰਜ ਨਾਲ ਕੋਈ ਗੱਲਬਾਤ ਹੋਈ ਨਹੀਂ ਜੀ ਮੇਰੀ ਨਹੀਂ ਜੀ ਕੋਈ ਨਹੀਂ ਚਾਰਜ ਨਾਲ ਗੱਲ ਹੋਈ ਜੀ ਪਹਿਲਾਂ ਤੇ ਇਹਨੇ ਚੌਂਕੀਨ ਚਾਰਜ ਨੇ ਪਰਚਾ ਕਟਣ ਤੋਂ ਵੀ ਮੈਨੂੰ ਮਨਾ ਕਰਤਾ ਸੀ ਜੀ ਮੈਂ ਕਿਹਾ ਕਿ ਮੈਨੂੰ ਪਿੰਡਿਆ ਲੈਂਦਾ ਜਦੋਂ ਮੇਰੇ ਦੇ ਬਿਆਨ ਲੈਣ ਲੱਗੇ ਸੀ ਜੀ ਉਦੋਂ ਚੌਂਕੀਨ ਚਾਰਜ ਨੇ ਮੈਨੂੰ ਆਖਿਆ ਮੈਂ ਦੂਸਰੇ ਧਿਰ ਨੂੰ ਸੱਦਾ ਤੇ ਮੇਰਾ ਬਿਆਨ ਇਹ ਹੀ ਜੀ ਮੈਂ ਚੌਂਕੀਨ ਚਾਰਜ ਨੂੰ ਕਿਹਾ ਕਿ ਮੇਰਾ ਕੋਈ ਉਹਨਾਂ ਨਾਲ ਰਾਜੀ ਨਾ ਵਾਲੀ ਦੂਜੇ ਮੈਂ ਤੇ ਬਿਆਨ ਦੇਣ ਆਇਆ ਉਹਨਾਂ ਦੇ ਬਰ ਖਿਲਾਫ ਤੇ ਮੈਂ ਰਾਜੀ ਨਾਵਾ ਕਾਦਾ ਕਰਾਂ ਕੀ ਮੰਗ ਕਰਦੇ ਜੀ ਮੈਂ ਸਾਰਾ ਇਨਸਾਫ ਮੰਗਦਾ ਵੀ ਇਹਨਾਂ ਤੋਂ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਮੇਰੇ ਜਿਹੜੇ ਭੈਣ ਭਰਾ ਵਾ ਛੋਟੇ ਛੋਟੇ ਬੱਚਿਆਂ ਨੂੰ ਇਹ ਫੋਨਾਂ ਤੇ ਧਮਕੀਆਂ ਦਿੰਦੇ ਆ ਮੇਰੀ ਕੋਈ ਵੀ ਫੈਮਿਲੀ ਦਾ ਨੁਕਸਾਨ ਹੁੰਦਾ ਉਹਦਾ ਚੌਂਕੀ ਇਨਚਾਰਜ ਜ਼ਿੰਮੇਦਾਰ ਹੋਊਗਾ ਦਲਬਾਗ ਸਿੰਘ ਇਹਨੇ ਅਜੇ ਤੱਕ ਕੋਈ ਬੰਦਾ ਨਹੀਂ ਅਰੈਸਟ ਕੀਤਾ ਇਹਨੂੰ ਕੀ ਵਜ੍ਹਾ ਹੋ ਸਕਦੀ ਆ ਇਹ ਬਾਕੀ ਸਰ ਤੁਸੀਂ ਸਵਾਲ ਕਰ ਸਕਦੇ ਜੇ ਇਹਦੇ ਨਾਲ ਜਾ ਕੇ ਕਾਹਦਾ ਕਰਕੇ ਬੰਦਾ ਕਾਹਦੇ ਦਬਾਵਾ ਕਰਕੇ ਬੰਦੇ ਨਹੀਂ ਅਰੈਸਟ ਕਰਨ ਲਿਆ ਜੇ ਇਹ ਗੱਲ ਕਰੀਏ ਤਾਂ ਹੁਣ ਉਹ ਐਮਐਲਏ ਵੀ ਨਹੀਂ ਰਿਹਾ ਹਾਂਜੀ ਉਹ ਵੀ ਜੇਲ੍ਹ ਦੇ ਵਿੱਚ ਆ ਕਿਸ ਤਰ੍ਹਾਂ ਵੇਖਦੇ ਆਂ ਜੀ ਸਰ ਪਹਿਲਾਂ ਦੇ ਐਮਐਲਏ ਚਲੋ ਕੱਲ ਦੀ ਰੈਸਟ ਪਈ ਉਹਦੀ ਹਣਾ ਗ੍ਰਿਫਤਾਰੀ ਹੋਈ ਉਹਦੀ ਤੇ ਪਹਿਲਾਂ ਦੇ ਪੂਰਾ ਫੋਲ ਦਬਾਹੀ ਜੀ ਚੌਂਕੀ ਨੀ ਚਾਰਜ ਠੀਕ ਵੀ ਇਹਨਾਂ ਦਾ ਰਾਜੀਨਾਮਾ ਕਰਾ ਰਾਜੀਨਾਮਾ ਕਰਾ ਤੇ ਜਿਹੜੇ ਬੰਦੇ ਮੈਨੂੰ ਮੇਰੇ ਨਾਲ ਤੇ ਗੱਲ ਨਹੀਂ ਹੋਈ ਜੀ ਕੀ ਨਾਮ ਆ ਜਿਨ੍ਹਾਂ ਤੇ ਪਰਚਾ ਹੋਇਆ ਉਹਨਾਂ ਦੇ ਨਾਮ ਕੀ ਹੈ ਇੱਕ ਦਾ ਨਾਮ ਜੀ ਅਜੇਪਾਲ ਸਿੰਘ ਸਨ ਆਫ ਮੇਜਰ ਸਿੰਘ ਜੀ ਇੱਕ ਮੇਜਰ ਸਿੰਘ ਸਨ ਆਫ ਮਰੀਕ ਸਿੰਘ ਚਰਨਜੀਤ ਸਿੰਘ ਸਨ ਆਫ ਨਿਰਮਲ ਸਿੰਘ ਅਰਸ਼ਦੀਪ ਸਿੰਘ ਸਨ ਆਫ ਨਿਰਮਲ ਸਿੰਘ ਜਿਹੜੀ ਇਹ ਲੜਾਈ ਆ ਕਿਦੋਂ ਤੋਂ ਹੀ ਤੇ ਕਿਹੜੀ ਕੀ ਮਸਲਾ ਹੈ ਦੂਸਰਾ ਜੀ ਜਿਹੜਾ ਪੰਜਵਾਂ ਧੇਰਿਆ ਉਹਦਾ ਨਾਮ ਆ ਗੁਰਪ੍ਰੀਤ ਸਿੰਘ ਉਰਫ ਗੋਪੀ ਉਹਦਾ ਸਨ ਆਫ ਯਤਰ ਸਿੰਘ ਸਿੰਘ ਜੀ ਇਹ ਜੀ ਸਾਡਾ ਪੈਸਿਆਂ ਦਾ ਲੈਣ ਦੇਣ ਸੀ ਮੈਂ ਪੈਸੇ ਮੰਗੇ ਪੈਸੇ ਮੰਗੇ ਆ ਤੇ ਇਹਨਾਂ ਮੈਨੂੰ ਪੈਸਾ ਤੋਂ ਇਨਕਾਰ ਕਰਤਾ ਵਾ ਪਹਿਲਾਂ ਇਹਨਾਂ ਦੇ ਪਿੰਡ ਦੇ ਮੋਦਬਾਰ ਸਰਪੰਚ ਨੇ ਜ਼ਿੰਮੇਵਾਰੀ ਚੁੱਕੀ ਸੀ ਕਿ ਤੈਨੂੰ ਇਹ 2 ਮਹੀਨਿਆਂ ਦਾ ਇਕਰਾਰ ਕਰਵਾਇਆ ਗਿਆ ਸੀ ਨਿਸ਼ਾਨ ਸਰਪੰਚ ਨੇ ਤੇ ਰਾਜਵੀਰ ਰਾਜੂ ਨੇ ਇਹਨਾਂ ਜ਼ਿੰਮੇਵਾਰੀ ਚੁੱਕੀ ਵੀ 2 ਮਹੀਨਿਆਂ ਦਾ ਪਹਿਲਾਂ ਪਹਿਲਾਂ ਇਹ ਤੈਨੂੰ ਪੈਸੇ ਦੇ ਦਾਂਗੇ ਜੇ ਨਹੀਂ ਦੇਵਾਂਗੇ ਦੋ ਮਹੀਨੇ ਅਦੇ ਵਿੱਚ ਤੈਨੂੰ ਪੈਸੇ ਨਹੀਂ ਦੇਵਾਂਗੇ ਤੇ ਉਹਦੇ ਵਿੱਚ ਤੂੰ ਤੇਰ ਦਾ ਮੋਟਰਸਾਈਕਲ ਗਿਆ ਤੇ ਤੇਰੇ ਪੈਸੇ ਗਏ ਇਹ ਤੈਨੂੰ ਮੋਟਰਸਾਈਕਲ ਨਹੀਂ ਲੈ ਸਕਦਾ ਅਸੀਂ ਜਿਹੜਾ 15 ਨੰਬਰ ਫਾਰਮ ਹੁੰਦਾ ਉਹਦੇ ਉੱਤੇ ਤੈਨੂੰ ਸਾਈਨ ਕਰਵਾ ਕੇ ਦੇਵਾਂਗੇ ਕਿ ਤੇਰਾ ਮੋਟਰਸਾਈਕਲ ਇਹ ਦੇ ਲਓ ਵਿਕ ਗਿਆ ਜਿਹੜੇ ਪੈਸੇ ਤੂੰ ਮੋਟਰਸਾਈਕਲ ਦੇ ਲੈਣੇ ਹਾਂਜੀ ਮੋਟਰਸਾਈਕਲ ਤੇ ਲੈਣੇ ਸੀ ਇਹਦੀ ਗੱਡੀ ਦੇ ਵਿਆਹ ਤੇ ਦਿੱਤੇ ਸੀ ਨੇਜਰ ਸਿੰਘ ਦੀ ਦੇ ਤੇ ਨਾ ਮੋਟਰਸਾਈਕਲ ਗਹਿਣੇ ਪਾਇਆ ਸੀ ਜੀ ਐਫਆਰ ਹੋ ਗਈ ਆ ਪਰਚਾ ਹੋ ਗਿਆ ਪੈਸਿਆਂ ਦਾ ਕੋਈ ਲੈਣ ਦੇਣ ਹੋਇਆ ਜਾਂ ਨਹੀਂ ਨਹੀਂ ਜੀ ਕੁਝ ਨਹੀਂ ਹੋਇਆ ਨਾ ਮੇਰਾ ਕੋਈ ਪੈਸਿਆਂ ਦਾ ਲੈਣ ਦੇਣ ਆ ਫਿਰ ਪੈਸਿਆਂ ਤੋਂ ਇਹਨਾਂ ਇਹ ਗੱਲ ਕੀਤੀ ਆ ਕਿ ਘਰੇ ਆਣ ਕੇ ਸਿੱਧੇ ਮੇਰੇ ਵੱਡ ਫਟਣੇ ਡਾਇਬੇ ਮੈਨੂੰ ਬੈਠੇ ਨੂੰ ਸਰ ਪਿੰਡ ਕਮਾਲਪੁਰ ਤੋਂ ਇੱਕ ਲੜਾਈ ਝਗੜੇ ਦਾ ਮਸਲਾ ਆਇਆ ਏ ਉਹ ਕੀ ਮਸਲਾ ਏ ਸਰ ਇਹ ਸਰ ਪ੍ਰੇਮ ਸਿੰਘ ਵੱਲੋਂ ਮੁਕਦਮਾ ਦਰਜ ਕੀਤਾ ਵਾ ਜੀ ਆਪਣੇ ਭਰਾ ਦੇ ਆਪਣੇ ਭਤੀਜੇ ਦੇ ਤੇ ਪਿੰਡ ਦੇ ਹੋਰ ਤਿੰਨ ਬੰਦਿਆਂ ਦੇ ਜੀ ਅਦੀ ਇਤਾਰਾ ਤੇ ਸਭੀ ਦੀ ਅੰਦਰ ਪਰਚਾ ਦੋਆ ਜੀ ਇਹ ਦੋਸ਼ੀਆਂ ਦੀ ਭਾਲ ਜਿਹੜੀ ਉਹ ਯਾਰੀ ਆ ਸਰ ਜੀ ਦਾ ਕੋਈ ਰੈਸਟ ਹੋਏ ਨਹੀਂ ਅਜੇ ਰੈਸਟ ਨਹੀਂ ਕੋਈ ਵਿਆਹ ਕੋਸ਼ਿਸ਼ ਕੀਤੀ ਯਾਰੀ ਪੂਰੀ ਰਸਮ ਵੀ ਇਹਨਾਂ ਦਾ ਆਪਸੀ ਲੈਣ ਦੇਣ ਪੈਸਿਆਂ ਦਾ ਹੈਗਾ ਜੀ ਜਿਹੜਾ ਪ੍ਰੇਮ ਸਿੰਘ ਆ ਇਹਨੇ 20000 ਰੁਪਇਆ ਦਿੱਤਾ ਇਹ ਮੇਜਿਸ ਆਪਣੇ ਭਰਾ ਨੂੰ ਲੜਕੀ ਦੇ ਵਿਆਹ ਤੇ ਪਰ ਉਹਨਾਂ ਵਾਪਸ ਨਹੀਂ ਮੋੜਿਆ ਇਹਨੇ ਉਹਨਾਂ ਦਾ ਵਟਸਐਪ ਖੋਲਿਆ ਜੀ ਜਿਹੜਾ ਕਰਕੇ ਇਹਨਾਂ ਦੀ ਲੜਾਈ ਹੋਈ ਆ ਸਰ ਪਰਿਵਾਰ ਦਾ ਕਹਿਣਾ ਕੋਈ ਪੋਲਿਟਿਕਸ ਦਾ ਹੈਗਾ ਕੋਈ ਦਬਾਅ ਨਹੀਂ ਪੋਲਿਟਿਕਸ ਦਾ ਕੋਈ ਨਹੀਂ ਡਾਕਟਰ ਦੀ ਜਿਹੜੀ ਰਿਪੋਰਟ ਆਈ ਆ ਮੈਡੀਕਲ ਆ ਉਹਦੇ ਆਧਾਰ ਤੇ ਪਰਚਾ ਦਰਜ ਕੀਤਾ ਗਿਆ ਅਬੀਦਾ ਤੇ ਹੋਰ ਤਰ੍ਹਾਂ ਵਾਲੇ ਤੇ ਠੀਕ ਹੈ ਦੋਸ਼ੀਆਂ ਦੀ ਭਾਲ ਜਾਰੀ ਹੈ ਅਗਲੀ ਕਾਰਵਾਈ ਇਹ ਜਿਹੜੀ ਕੀ ਚੱਲ ਰਹੀ ਹੈ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ